ਵਰਕਿੰਗ ਜਰਨਲਿਸਟਸ ਐਸੋਸੀਏਸ਼ਨ ਮਲੋਟ ਵੱਲੋਂ ਮਲੋਟ ਵਿਖੇ ਇੱਕ ਮੈਡੀਕਲ ਕੈਂਪ ਲਾਇਆ ਗਿਆ, ਜਿਸ ਵਿੱਚ ਲੀਵਰ ਤੇ ਕਿਡਨੀ ਦੇ ਮਾਹਿਰ ਡਾਕਟਰਾਂ ਦੀਆਂ ਟੀਮਾਂ ਨੇ ਮਰੀਜ਼ਾਂ ਦਾ ਚੈੱਕਅਪ ਕੀਤਾ। ਇਸ ਮੌਕੇ ਈਸੀਜੀ ਅਤੇ ਬਾਕੀ ਟੈਸਟਾਂ ਦੇ ਨਾਲ ਦਵਾਈਆਂ ਵੀ ਮੁਫਤ ਵੰਡੀਆਂ ਗਈਆਂ। ਵਰਕਿੰਗ ਜਰਨਲਿਸਟਸ ਐਸੋਸੀਏਸ਼ਨ ਨੇ ਅੱਜ ਡਾਕਟਰ ਕੁਲਦੀਪ ਸਿੰਘ, ਐਮਡੀ, ਇਰਵਨ ਹਸਪਤਾਲ, ਸੁਰਜਾ ਰਾਮ ਮਾਰਕੀਟ, ਮਲੋਟ ਵਿਖੇ ਕਿਡਨੀ ਤੇ ਲੀਵਰ ਦੀ ਜਾਂਚ ਸੰਬੰਧੀ ਮੈਡੀਕਲ ਕੈਂਪ ਲਾਇਆ। ਇਸ ਕੈਂਪ ਦਾ ਉਦਘਾਟਨ ਰਮੇਸ਼ ਕੁਮਾਰ ਜੁਨੇਜਾ, ਵਾਈਸ ਪ੍ਰਧਾਨ ਜ਼ਿਲ੍ਹਾ ਕਾਂਗਰਸ ਕਮੇਟੀ ਤੇ ਸਮਾਜ ਸੇਵੀ ਪਵਨ ਬਿੱਲੂ ਸ਼ਰਮਾ ਨੇ ਕੀਤਾ। ਇਸ ਮੌਕੇ ਐਸਓ ਵੱਲੋਂ ਉਹਨਾਂ ਨੂੰ ਜੀ ਆਇਆਂ ਕਿਹਾ। ਇਸ ਮੌਕੇ ਡਾਕਟਰ ਪ੍ਰਿੰਸ ਕੁਮਾਰ ਗਰਗ, ਐਮਡੀ ਕਾਰਡੀਓਲੋਜੀ ਅਤੇ ਡਾਕਟਰ ਰਿਤਿਕਾ ਬਾਂਸਲ, ਐਮਡੀ ਨੈਫਰੋਲੋਜੀ ਅਤੇ ਐਮਡੀ ਇੰਟਰਨਲ ਮੈਡੀਸਨ ਅਤੇ ਨੇ ਮਰੀਜ਼ਾਂ ਉਹਨਾਂ ਦੀ ਟੀਮ ਨੇ 100 ਤੋਂ ਵੱਧ ਦਿਲ ਅਤੇ ਕਿਡਨੀ ਸੰਬੰਧੀ ਬਿਮਾਰੀਆਂ ਨਾਲ ਸੰਬੰਧਿਤ ਮਰੀਜ਼ਾਂ ਦੀ ਜਾਂਚ ਕੀਤੀ। ਇਸ ਮੌਕੇ ਮਰੀਜ਼ਾਂ ਨੂੰ ਮੁਫਤ ਦਵਾਈਆਂ ਤੋਂ ਇਲਾਵਾ ਈਸੀਜੀ ਅਤੇ ਹੋਰ ਟੈਸਟ ਵੀ ਮੁਫਤ ਕੀਤੇ ਗਏ। ਇਸ ਮੌਕੇ ਸੰਸਥਾ ਵੱਲੋਂ ਆਏ ਮੁੱਖ ਮਹਿਮਾਨਾਂ ਰਮੇਸ਼ ਜੁਨੇਜਾ, ਪਵਨ ਬਿੱਲੂ ਸ਼ਰਮਾ, ਡਾਕਟਰ ਕੁਲਦੀਪ ਸਿੰਘ ਐਮਡੀ, ਡਾਕਟਰ ਪ੍ਰਿੰਸ ਗਰਗ ਅਤੇ ਡਾਕਟਰ ਰਿਤਿਕਾ ਬਾਂਸਲ ਨੂੰ ਸਨਮਾਨਿਤ ਕੀਤਾ ਗਿਆ। ਇਸ ਕੈਂਪ ਵਿੱਚ ਕੈਮਿਸਟ ਐਸੋ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਪ੍ਰਧਾਨ ਰਜਿੰਦਰ ਜੁਨੇਜਾ, ਜਨਰਲ ਸਕੱਤਰ ਗੁਰਬਿੰਦਰ ਸਿੰਘ ਲਵਲੀ ਅਤੇ ਕੈਸ਼ੀਅਰ ਅਨੀਸ਼ ਵਧਵਾ ਤੇ ਰੈਡੀਮੇਡ ਅਤੇ ਜਨਰਲ ਗਾਰਮੈਂਟਸ ਐਸੋ ਮਲੋਟ ਦੇ ਪ੍ਰਧਾਨ ਪਾਲੀ ਮੱਕੜ ਨੇ ਵੀ ਵਿਸ਼ੇਸ਼ ਸਹਿਯੋਗ ਕੀਤਾ। ਐਸੋ ਦੇ ਪ੍ਰਧਾਨ ਸ਼ਾਮ ਲਾਲ ਜੁਨੇਜਾ ਅਤੇ ਚੇਅਰਮੈਨ ਹਰਦੀਪ ਸਿੰਘ ਨੇ ਸਮੂਹ ਡਾਕਟਰਾਂ, ਮਹਿਮਾਨਾਂ ਅਤੇ ਸਹਿਯੋਗੀ ਸਾਥੀਆਂ ਦਾ ਧੰਨਵਾਦ ਕੀਤਾ। ਇਸ ਮੌਕੇ ਐਸੋ ਦੇ ਪ੍ਰਮੁੱਖ ਹਰੀਸ਼ ਗਰਵੋਰ, ਪ੍ਰਤਾਪ ਸੰਧੂ, ਮੇਵਾ ਸਿੰਘ, ਮਨੋਜ ਕਾਮਰਾ, ਰਣਜੀਤ ਪਾਟਿਲ, ਗੁਰਦਿਆਲ ਸਿੰਘ ਸਾਂਧ, ਅਮਨ ਮਹਿਰਾ, ਅਨਿਲ ਬਠਲਾ, ਬਲਕਰਨ ਜਟਾਨਾ, ਪਵਨ ਨੰਬਰਦਾਰ, ਵਰਿੰਦਰ ਕੰਬੋਜ, ਪ੍ਰੇਮ ਗਰਗ ਅਤੇ ਆਤਮਾ ਸਿੰਘ ਕਟਾਰੀਆ ਨੇ ਕੈਂਪ ਦੀ ਸਫਲਤਾ ਲਈ ਆਪਣਾ ਯੋਗਦਾਨ ਪਾਇਆ।
ਮੈਂ ਸਭ ਤੋਂ ਪਹਿਲਾਂ ਤਾਂ ਵਧਾਈ ਦੇਣਾ ਚਾਹੁੰਦਾ ਹਾਂ ਜਿਹੜੇ ਆਪਣੇ ਵਰਕਿੰਗ ਜਰਨਲ ਐਸੋਸੀਏਸ਼ਨ ਮਲੋਟ ਹੈ ਤੇ ਇਹਨੇ ਪੱਤਰਕਾਰ ਵੀਰਾਂ ਨੇ ਜੋ ਉਪਰਾਲਾ ਕੀਤਾ ਹੈ, ਇਹ ਬੜਾ ਹੀ ਸ਼ਲਾਘਾਯੋਗ ਹੈ। ਇਹ ਪੱਤਰਕਾਰ ਵੀਰ ਹਰ ਮੌਕੇ ਤੇ ਪਹਿਲਾਂ ਵੀ ਸਮਾਜ ਸੇਵਾ ਕਰਦੇ ਰਹੇ ਨੇ, ਜਦੋਂ ਵੀ ਮੌਕਾ ਮਿਲਦਾ ਹੈ ਬਹੁਤ ਸੇਵਾ ਕਰਦੇ ਨੇ। ਸੋ ਇਹ ਪ੍ਰਸ਼ੰਸਾ ਦੇ ਪਾਤਰ ਨੇ ਜਿੰਨੇ ਵੀ ਪੱਤਰਕਾਰ ਵੀਰ ਨੇ, ਇਹਨਾਂ ਦੇ ਪ੍ਰਧਾਨ, ਇਹਨਾਂ ਦੇ ਸੈਕਟਰੀ, ਬਾਕੀ ਮੈਂਬਰਾਂ ਸਾਰੇ। ਅੱਜ ਸਾਨੂੰ ਇਹਨਾਂ ਨੇ ਮੌਕਾ ਦਿੱਤਾ ਇਸ ਕੈਂਪ ਦੇ ਵਿੱਚ ਸ਼ਰੀਕ ਹੋਣ ਦਾ। ਸੋ ਮੈਂ ਤੇ ਮੇਰੇ ਨਾਲ ਪ੍ਰਧਾਨ ਰਮੇਸ਼ ਜੁਨੇਜਾ ਜੀ ਅਸੀਂ ਆਏ ਹਾਂ। ਅਸੀਂ ਮਾਲਕ ਅੱਗੇ, ਸਤਿਗੁਰ ਅੱਗੇ, ਪ੍ਰਭੂ ਸ਼੍ਰੀ ਰਾਮ ਅੱਗੇ ਹੀ ਬੇਨਤੀ ਕਰਦੇ ਹਾਂ ਕਿ ਇਹਨਾਂ ਵੀਰਾਂ ਨੂੰ ਪਹਿਲਾਂ ਇਸੇ ਤਰ੍ਹਾਂ ਸੁੱਧ ਬੁੱਧ ਦੇਵੇ ਤੇ ਇਹ ਸਮਾਜ ਸੇਵਾ ਵਿੱਚ ਲੱਗੇ ਰਹਿਣ ਤੇ ਜਿਹੜੇ ਤੇ ਡਾਕਟਰ ਸਾਹਿਬਾਨ ਆਏ ਨੇ, ਉਹ ਅੱਜ ਇੱਥੋਂ ਚੰਗੀ ਇੱਕ ਸਿਹਤ ਲੈ ਕੇ ਜਾਣ ਤੇ ਜਿਹੜੇ ਮਰੀਜ਼ ਇੱਥੇ ਆਏ ਨੇ, ਅਸੀਂ ਦੁਆ ਕਰਦੇ ਹਾਂ ਕਿ ਉਹ ਜਲਦੀ ਤੰਦਰੁਸਤ ਹੋਣ, ਪ੍ਰਮਾਤਮਾ ਉਹਨਾਂ ਨੂੰ ਉਹਦੇ ਘਰਾਂ ਵਿੱਚ ਖੁਸ਼ਹਾਲੀ ਦੇਵੇ। ਇੰਨਾ ਹੀ ਕਹਿੰਦਾ ਹੋਇਆ ਮੈਂ ਸਭ ਦਾ ਧੰਨਵਾਦ ਹਾਂ। ਵਧੀਆ ਗੱਲ ਇੱਥੇ
ਸ਼ੁਰੂ ਕਰਨ
ਸਭ ਤੋਂ ਵਧੀਆ ਗੱਲ ਇੱਥੇ ਆ ਕੇ ਇਹ ਲੱਗੀ ਕਿ ਇਹ ਬਿਲਕੁਲ ਫ੍ਰੀ ਜਿਹੜਾ ਕੈਂਪ ਲੱਗਿਆ ਜਾ ਰਿਹਾ ਹੈ, ਕਿਉਂਕਿ ਜਿਸ ਤਰ੍ਹਾਂ ਦੇ ਹਾਲਾਤ ਨੇ, ਜਿਵੇਂ ਮੈਡੀਕਲ ਲਾਈਨ ਦੇ ਵਿੱਚ ਮਹਿੰਗਾਈ ਬਹੁਤ ਹੈ, ਤੇ ਇਹ ਵੀਰਾਂ ਨੇ ਇਹ ਉਪਰਾਲਾ ਕੀਤਾ, ਜਿਸ ਕਰਕੇ ਹਰ ਮਰੀਜ਼ ਨੂੰ ਫ੍ਰੀ ਉਹਨਾਂ ਦੇ ਟੈਸਟ, ਉਹਨਾਂ ਨੂੰ ਮੈਡੀਸਨ ਤੇ ਉਹਨਾਂ ਨੂੰ ਹੋਰ ਉਹਨਾਂ ਦੇ ਚੈੱਕਅਪ, ਜੋ ਡਾਕਟਰ ਇੱਕ ਬਹੁਤ ਆਪਾਂ ਜੇ ਉਹਨਾਂ ਦੇ ਹਸਪੀਟਲ ਜਾਈਏ ਤਾਂ ਹਜ਼ਾਰ ਹਜ਼ਾਰ ਰੁਪਏ ਦੀ ਫੀਸ ਹੁੰਦੀ ਹੈ ਉਹਨਾਂ ਦੀ, ਇਹ ਤੇ ਫ੍ਰੀ ਬਿਲਕੁਲ ਸਾਰਾ ਕੁਝ ਕਰ ਰਹੇ ਨੇ। ਤਾਂ ਮੈਂ ਫੇਰ ਇਹਨਾਂ ਨੂੰ ਇਸ ਗੱਲ ਦੀ ਵਧਾਈ ਦਿੰਦਾ ਹਾਂ ਤੇ ਇਹਨਾਂ ਨੂੰ ਇਹ ਬੇਨਤੀ ਕਰਦਾ ਹਾਂ ਕਿ ਅਸੀਂ ਵੀ ਤੁਹਾਡੇ ਨਾਲ ਕੰਧੇ ਨਾਲ ਕੰਧਾ ਲਾ ਕੇ ਖੜ੍ਹੇ ਹਾਂ। ਜਦੋਂ ਵੀ ਤੁਹਾਨੂੰ ਕਦੇ ਲੋੜ ਹੋਵੇ, ਸਾਨੂੰ ਆਵਾਜ਼ ਦਿਓ, ਅਸੀਂ ਤੁਹਾਡੇ ਨਾਲ ਹਾਜ਼ਰ ਰਹਾਂਗੇ।
ਹਾਂਜੀ, ਵਰਕਿੰਗ ਜਰਨਲਿਸਟ ਐਸੋਸੀਏਸ਼ਨ ਮਲੋਟ ਵੱਲੋਂ ਸਮੇਂ-ਸਮੇਂ ਜਿਹੜੇ ਮੈਡੀਕਲ ਚੈੱਕਅਪ ਕੈਂਪ ਲਾਏ ਜਾਂਦੇ ਆ, ਹੋਰ ਵੀ ਐਕਟੀਵਿਟੀਆਂ ਜਿਹੜੀਆਂ ਸਮਾਜ ਦੀ ਸੇਵਾ ਦੇ ਵਿੱਚ ਹੁੰਦੀਆਂ। ਪੱਤਰਕਾਰਤਾ ਦੇ ਨਾਲ ਨਾਲ ਜਿਹੜਾ ਸਾਡਾ ਇੱਕ ਧਰਮ ਹੈਗਾ ਵੀ ਜਿਹੜੇ ਲੋਕਾਂ ਨੂੰ ਅਸੀਂ ਇਨਸਾਫ ਵੀ ਲੈ ਕੇ ਦਿੰਦੇ ਆ, ਲੋਕਾਂ ਦੀ ਆਵਾਜ਼ ਵੀ ਬਣਦੇ ਆ, ਸਰਕਾਰਾਂ ਨੂੰ ਵੀ ਅਸੀਂ ਜਗਾਉਂਦੇ ਆ, ਪਰ ਨਾਲ ਨਾਲ ਜਿਹੜਾ ਹੈਗਾ ਅਸੀਂ ਜਿਹੜੇ ਪੇਂਡੂ ਖੇਤਰ ਜਾਂ ਸ਼ਹਿਰੀ ਖੇਤਰਾਂ ਦੇ ਵਿੱਚ ਜਿਹੜੇ ਲੋੜਵੰਦ ਨੇ, ਜਿਹੜੇ ਕਿ ਯਾਨੀ ਕਿ ਮੈਡੀਕਲ ਉਹਨਾਂ ਦੀ ਜਿਹੜੀ ਇਹ ਚੈੱਕਅਪ ਉਹਨਾਂ ਦੀ ਜੇਬ ਦੀ ਪਹੁੰਚ ਤੋਂ ਬਾਹਰ ਹੋ ਜਾਂਦੀ ਹੈ, ਤੇ ਇਸ ਲਈ ਸਮੇਂ-ਸਮੇਂ ਅਸੀਂ ਕੈਂਪ ਲਾਏ। ਅੱਜ ਅਸੀਂ ਕੈਂਪ ਲਾਇਆ, ਬਠਿੰਡਾ ਤੋਂ ਮਾਹਰ ਡਾਕਟਰ ਜਿਹੜੇ ਆਏ ਨੇ, ਸਾਡੇ ਜਿਹੜੇ ਸਨਮਾਨਯੋਗ ਜਿਹੜੇ ਸਮਾਜ ਸੇਵੀ, ਉਹਨਾਂ ਨੇ ਉਦਘਾਟਨ ਵੀ ਕੀਤਾ। ਇਹਨਾਂ ਦਾ ਥਾਪੜਾ ਜਿਹੜਾ ਉਹ ਪੱਤਰਕਾਰ ਵਰਕਿੰਗ ਜਰਨਲਿਸਟ ਐਸੋਸੀਏਸ਼ਨ ਨੂੰ ਪੂਰੇ ਤੌਰ ਤੇ ਹੈਗਾ। ਪਰ ਅਸੀਂ ਸਮੇਂ-ਸਮੇਂ ਜਿਹੜੀ ਇਹ ਐਕਟੀਵਿਟੀਆਂ ਕਰਦੇ ਹਾਂ, ਅੱਗੇ ਵੀ ਜਾਰੀ ਰਹਿਣਗੀਆਂ। ਤੇ ਸਾਨੂੰ ਖੁਸ਼ੀ ਹੋਈ ਹੈ ਕਿਉਂਕਿ ਸਮਾਜ ਸੇਵੀ ਜਿਹੜੇ ਸਾਡੇ ਇਸ ਫੰਕਸ਼ਨ ਦੇ ਵਿੱਚ ਸ਼ਰੀਕ ਹੋਏ ਨੇ, ਮਾਹਰ ਡਾਕਟਰ ਆਏ ਨੇ, ਤੇ ਮੈਨੂੰ ਉਮੀਦ ਹੈ ਕਿ ਲੋਕ ਕਾਫੀ ਇਹਦਾ ਲਾਹਾ ਲੈਣਗੇ ਤੇ ਅੱਗੇ ਤੋਂ ਵੀ ਸਾਨੂੰ ਇਸੇ ਤਰ੍ਹਾਂ ਸਹਿਯੋਗ ਮਿਲਦਾ ਰਹੇਗਾ।
ਐਸੋਸੀਏਸ਼ਨ ਮਲੋਟ ਵੱਲੋਂ ਅੱਜ ਜਿਹੜਾ ਮੁਫਤ ਚੈੱਕਅਪ ਕੈਂਪ ਲਗਾਇਆ ਗਿਆ ਹੈ, ਇਲਾਕੇ ਦੇ ਲੋਕ ਔਰ ਪਿੰਡਾਂ ਤੋਂ ਆਏ ਕਾਫੀ ਲੋਕ ਇਸ ਕੈਂਪ ਦਾ ਲਾਹਾ ਲੈਣਗੇ। ਇਸ ਤੋਂ ਪਹਿਲਾਂ ਵੀ ਜਿਹੜੀ ਪੱਤਰਕਾਰਾਂ ਦਾ ਇਹ ਸੰਘ ਹੈ, ਪੱਤਰਕਾਰੀ ਤਾਂ ਕਰਦੇ ਹੀ ਹਾਂ ਅਸੀਂ, ਇਹਦੇ ਨਾਲੋਂ ਨਾਲ ਅਸੀਂ ਸਮਾਜ ਸੇਵਾ ਦੇ ਕੰਮਾਂ ਵਿੱਚ ਵੀ ਲੱਗੇ ਰਹਿੰਦੇ ਹਾਂ। ਅੱਜ ਇਹ ਕੈਂਪ ਦਾ ਅਸੀਂ ਆਯੋਜਨ ਕੀਤਾ, ਇਹਦੇ ਨਾਲ ਬਹੁਤ ਲੋਕਾਂ ਨੂੰ ਲਾਭ ਹੋਏਗਾ। ਬਠਿੰਡਾ ਦੇ ਮਾਹਰ ਡਾਕਟਰ ਇੱਥੇ ਪਹੁੰਚੇ ਹੈ ਔਰ ਇਸ ਵੱਡੀ ਵਧੀਆ ਗੱਲ ਇਹ ਹੈ ਕਿ ਇਸ ਕੈਂਪ ਦਾ ਇਨੌਗਰੇਸ਼ਨ ਕਰਨ ਵਾਸਤੇ ਸਾਡਾ ਵੀਰ ਬਿੱਲੂ ਸ਼ਰਮਾ, ਉਹਨਾਂ ਦੇ ਨਾਲ ਰਮੇਸ਼ ਜੀ ਔਰ ਹੋਰ ਸਮਾਜ ਸੇਵੀ ਇੱਥੇ ਪਹੁੰਚੇ ਹੈ ਔਰ ਇਹਨਾਂ ਦਾ ਸਹਿਯੋਗ ਸਾਨੂੰ ਇਸੇ ਤਰ੍ਹਾਂ ਮਿਲਦਾ ਰਹੇ ਤੇ ਸਾਨੂੰ ਵੀ ਖੁਸ਼ੀ ਹੋਏਗੀ ਕਿ ਅਸੀਂ ਸਮਾਜ ਸੇਵਾ ਵਿੱਚ ਇਸੇ ਤਰ੍ਹਾਂ ਲੱਗੇ ਰਵਾਂਗੇ। ਇਹ ਡਾਕਟਰ ਸਾਹਿਬਾਨ ਦਾ ਵੀ ਧੰਨਵਾਦ, ਇਹਨਾਂ ਵੀਰਾਂ ਦਾ ਵੀ ਧੰਨਵਾਦ ਤੇ ਪੱਤਰਕਾਰ ਵੀਰਾਂ ਨੇ ਜਿਹੜਾ ਇਹ ਉਪਰਾਲਾ ਕੀਤਾ ਹੈ, ਪ੍ਰਮਾਤਮਾ ਇਹਨਾਂ ਨੂੰ ਵੀ ਸ਼ਕਤੀ ਦੇਵੇ, ਅੱਗੇ ਤੋਂ ਵੀ ਇਸ ਤਰ੍ਹਾਂ ਦੇ ਕਾਰਜ ਇਹ ਕਰਦੇ ਰਹਿਣ। ਧੰਨਵਾਦ ਜੀ।